ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਤੇ ਵੀਰ ਸਰਬਜੀਤ ਸਿੰਘ ਹੋਣਾ ਦੇ ਕੋਲ ਅੱਜ ਆਪਣੀ ਜਿਹੜੀ ਦੋਸਤੋ ਪਹੁੰਚ ਸੀਗੀ। ਅੱਜ ਇਸ ਵੀਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਦੋਸਤੋ ਕੋਈ ਚਾਰ ਪੰਜ ਆਪਾਂ ਤੁਹਾਨੂੰ ਨਗ ਇਸ ਕਿੱਲੇ ਦੇ ਉੱਪਰੋਂ ਦਿਖਾਈਦੇ ਆ। ਸੋ ਸੇਲ ਪਰਚੇਜ ਦਾ ਕੰਮ ਆ ਇਹ ਦੋਸਤੋ, ਆਪਾਂ ਫਸਟਲੀ ਜਿਹੜਾ ਜ਼ਿਕਰ ਕਰ ਦਿੰਦੇ ਆ ਸਾਰੇ ਫਾਰਮਰ ਵੀਰਾਂ ਦੇ ਅੱਗੇ। ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਨਗ ਦਿਖਾਉਣੇ ਆ ਤੁਹਾਨੂੰ। ਤਿੰਨ ਸਾਹਮਣੇ ਤੁਸੀਂ ਦੋਸਤੋ ਇਹ ਵਹਿੜਾਂ ਦੇਖ ਰਹੇ ਜੇ, ਇੱਕ ਮੱਝ। ਹਰ ਵਾਰ ਵੈਸੇ ਕੋਈ ਇੱਕ ਦੋ ਨਗ ਜਿਹੜੇ ਆ ਤੋਕੜ ਗੱਭਣ ਨਗ ਹੁੰਦੇ ਆ। ਸੋ ਸਾਰੇ ਖਰੀਦਦਾਰ ਵੀਰਾਂ ਦੀ ਜਿਹੜੀ ਦੋਸਤੋ ਚੁਆਇਸ ਨੂੰ ਵੇਖਦੇ ਹੋਏ ਇਹ ਕੰਮ ਕੀਤਾ ਜਾਂਦਾ, ਕਿਉਂਕਿ ਕੋਈ ਭੈਣ ਭਰਾ ਸੱਜਣ ਆ, ਜੇਕਰ ਆਪਾਂ ਪੰਜ ਚਾਰ ਪਸ਼ੂ ਦਿਖਾ ਰਹੇ ਆ, ਇੱਕ ਅੱਧਾ ਨਗ ਜਿਹੜਾ ਤੋਕੜ ਗੱਭਣ ਵੀ ਆਇਆ ਹੁੰਦਾ, ਸੋ ਉਹ ਵੀ ਕੋਈ ਚਾਹਵਾਨ ਵੀਰ ਤੁਸੀਂ ਖਰੀਦਦਾਰੀ ਕਰ ਲੈਂਦੇ ਹੋ, ਠੀਕ ਹੈ ਜੀ। ਤੇ ਤਿੰਨ ਵਹਿੜਾਂ ਨੇ, ਤਿੰਨੇ ਵਹਿੜਾਂ ਗੱਭਣ, ਇੱਕ ਤੋਕੜ ਗੱਭਣ ਜਿਹੜੀ ਮੱਝ ਆ ਦੋਸਤੋ, ਦੁੱਧ ਵੀ ਉਹਦੇ ਥੱਲੇ ਆ। ਤੇ ਗੱਭਣ ਦੀ ਜਿਹੜਾ ਦੋਸਤੋ ਅੱਗੇ ਟਾਈਮਿੰਗ ਕਿੰਨੀ ਆ, ਕਿੰਨਾ ਕੁ ਸਮਾਂ ਹੋ ਗਿਆ ਗੱਭਣ ਨੂੰ, ਉਹ ਵੀ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਊਗੀ। ਪੂਰੀ ਗੱਲਬਾਤ ਆਪਾਂ ਵੀਰ ਸਰਬਜੀਤ ਸਿੰਘ ਹੋਣਾ ਦੇ ਨਾਲ ਕਰਾਂਗੇ, ਉਹਨਾਂ ਤੋਂ ਪੂਰੀ ਡਿਟੇਲ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਸੱਤ ਅਗਸਤ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਆਪਾਂ ਇਹ ਅੱਜ ਵੀਡੀਓ ਬਣਾ ਰਹੇ ਹਾਂ। ਤੇ ਸਰਹਾਲੀ ਤੋਂ ਵੀ ਤਕਰੀਬਨ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਆ, ਨੌਸ਼ਹਿਰੇ ਪੰਨੂਆਂ ਤੋਂ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ, ਸਰਹਾਲੀ ਮੰਡ ਪਿੰਡ ਬਿਲਕੁਲ ਲਾਗੇ ਆ। ਤੇ ਸ਼ਕਰੀ ਤੁਸੀਂ ਵਿਜ਼ਿਟ ਕਰਨੀ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਰਬਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ ਜੇ?
ਹਾਂ, ਠੀਕ ਠਾਕ।
ਠੀਕ ਠਾਕ ਹੈ ਜੀ। ਹੋਰ ਵੀਰ ਜੀ ਕੀ ਹਾਲ ਨੇ? ਹੋਰ ਕਾਇਮ? ਚਲੋ ਸ਼ੁਕਰ ਮਾਲਕ ਦਾ। ਅੱਛਾ ਵੀਰ ਸਰਬਜੀਤ ਸਿੰਘ ਜੀ, ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਨਗ ਪਾਏ ਸੀ, ਪੰਜ ਚਾਰ ਹੋ ਗਏ ਸੀ ਸੇਲ ਹੈ।
ਹਾਂਜੀ ਹਾਂਜੀ, ਹੋ ਗਏ।
ਠੀਕ ਆ ਜੀ। ਤੇ ਅੱਜ ਵੀ ਇੱਕ ਤਕਰੀਬਨ ਝੋਟੀ ਤੁਸੀਂ ਆਂਦੇ ਵੀ ਚੰਗੀ ਖਾਸ ਆਈ ਸੀ, ਉਹ ਵਿਕ ਗਈ ਹੈ ਫਿਲਹਾਲ।
ਹਾਂਜੀ ਹਾਂਜੀ ਹਾਂਜੀ, ਸੱਜਰ ਜੀ।
ਤੇ ਅੱਜ ਆਪਣੇ ਕੋਲ ਇਹ ਚਾਰ ਪਸ਼ੂ ਆ, ਜਿੱਦਾਂ ਆਪਾਂ ਜ਼ਿਕਰ ਕਰ ਦਿੱਤਾ, ਤਿੰਨ ਵਹਿੜਾਂ ਜਿਹੜੀਆਂ ਢੁੱਕੀਆਂ ਖੜੀਆਂ ਨੇ, ਤਿਆਰੀ ਵਾਲੀਆਂ ਨੇ, ਇੱਕ ਮੱਝ ਤੋਕੜ ਗੱਭਣ ਆ ਗਈ।
ਇੱਕ ਮੱਝ ਆ ਜੀ ਤੋਕੜ ਗੱਭ। ਹਾਂਜੀ ਹਾਂਜੀ, ਤੋਕੜ ਗੱਭਣ ਜੀ, ਪੰਜ ਮਹੀਨੇ ਦੀ ਗੱਭਣ ਆ ਜੀ, ਚਾਰ ਕਿਲੋ ਦੁੱਧ ਆ, ਤੀਜਾ ਸੂਆ ਸੂੰਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਦੋਸਤੋ, ਤੀਜਾ ਸੂਆ ਗਾਂ ਉਹਨੇ ਸੂਣਾ ਤੇ ਪੰਜ ਚਾਰ ਪੰਜ ਪੰਜ ਕਿਲੋ ਜਿਹੜਾ ਦੁੱਧ ਹਾਜ਼ਰ ਮਿਲੂਗਾ ਤੁਹਾਨੂੰ। ਬਾਕੀ ਆਪਾਂ ਡਿਟੇਲ ਇੱਕ ਬੰਨੇ ਲੈਣੀ ਸਟਾਰਟ ਕਰਦੇ ਹਾਂ। ਕਿਹੜੇ ਪਾਸੇ ਫਿਰ ਕਰਦੇ ਹਾਂ?
ਉਧਰੋਂ ਲੈ ਲਈਏ ਮੱਝ ਤੋਂ ਜੀ।
ਆ ਜਾਓ ਜੀ, ਮੱਝ ਵਾਲੇ ਪਾਸੇ ਸ਼ੁਰੂਆਤ ਕਰਦੇ ਹਾਂ। ਸੋ ਤੋਕੜ ਗੱਭਣ ਨਗ ਤੋਂ ਦੋਸਤੋ ਆਪਾਂ ਸ਼ੁਰੂਆਤ ਕਰਦੇ ਹਾਂ, ਠੀਕ ਹੈ ਜੀ। ਅੱਗੇ ਤੀਜਾ ਸੂਆ ਸੂਣਾ ਇਹਨੇ, ਹਾਂਜੀ।
ਹਾਂਜੀ ਹਾਂਜੀ, ਤੀਜਾ ਸੂਆ ਸੂਣਾ ਜੀ,
ਠੀਕ ਹੈ ਜੀ। ਤੇ ਗੱਭਣ ਕਿੰਨੇ ਟਾਈਮ ਦੀ ਦੱਸੀ ਸੀ?
ਪੰਜ ਮਹੀਨੇ ਦੀ ਜੀ।
ਪੰਜ ਮਹੀਨੇ ਦੀ।
ਹਾਂਜੀ ਹਾਂਜੀ ਹਾਂਜੀ, ਚੈੱਕ ਪਾਸ ਜੇ ਕੋਈ ਵੀਰ ਆਪਦੀ ਚੈੱਕ ਫੇਰ ਕਰਾਉਣ ਚਾਹੁੰਦਾ ਕਰਾ ਆਪਦਾ।
ਆਪਣੀ ਚੈੱਕ ਪਾਸ ਹੈ ਜੀ, ਵੀ ਆਪਦੀ ਤਸੱਲੀ ਕਰਾ ਸਕਦਾ ਕੋਈ ਵੀਰ ਹਨਾ ਖਰੀਦਦਾਰੀ ਕਰੇ।
ਪੰਜ ਪੰਜ ਮਹੀਨੇ ਦੀ। ਹਾਂਜੀ ਹਾਂਜੀ,
ਤੇ ਦੁੱਧ ਚਾਰ ਹੋਊਗਾ ਜਾਂ ਪੰਜ ਹੋਊ ਨੈਟ ਜੀ?
ਕੋਈ ਚਾਰ ਚਾਰ ਹੀ ਸੰਧੂ ਸਾਹਿਬ ਵੇਖੋ, ਚਾਰ ਲੀਟਰ ਦੁੱਧ ਆ ਜੀ।
ਚਾਰ ਹੋਊਗਾ ਜੀ।
ਠੰਡੀ ਧੀਰੀ ਇੱਕ ਨੰਬਰ ਆ, ਪਹਾੜੇ ਤੇ ਚੁਰਕੀ ਜੋ ਮਰਜ਼ੀ ਆਟਾ ਭਾਵੇਂ ਪਾ ਦੇ, ਕੋਈ ਵੰਡ ਪਾ ਦੇ, ਉਸੇ ਵੇਲੇ ਇੱਕ ਮਿੰਟ ਤੋਂ ਦਵਾਈ ਇੱਕ ਨੰਬਰ ਦੀ, ਦੋਵੇਂ ਡੰਗ ਦੋਵੇਂ ਭਾਵੇਂ ਠੀਕ ਹੈ ਜੀ।
ਹਾਂਜੀ ਠੀਕ ਹੈ ਜੀ, ਠੀਕ ਹੈ। ਮਿਲਦੀ ਦੋਨੋਂ ਡਾਂਗੀ ਹੈ ਨਾ। ਠੀਕ ਹੈ ਜੀ। ਲਿਆ ਵੀਰੋ ਕੱਢ ਕੇ ਆਪਾਂ ਦਿਖਾ ਦਈਏ ਬਾਹਰ। ਤਾਂ ਦੋਸਤੋ ਮਿਲਦੀ ਦੋਨੋਂ ਟਾਈਮ ਹੀ ਆ, ਪਹਾੜਾ ਪਾ ਕੇ ਜਿਹੜਾ ਕੋਈ ਵੀਰ ਵੰਡ ਪਾ ਦੇ, ਵੰਡ ਪਾ ਦੇ, ਆਟਾ ਪਾ ਦੇ, ਤੇ ਮਿਲਦੀ ਬਿਲਕੁਲ ਪਹਾੜੇ ਵੰਡੇ ਤੇ ਆ, ਠੀਕ ਹੈ ਜੀ।
ਜੋ ਪਾ ਦੇ ਇੱਕ ਮਿੰਟ ਤੋਂ। ਸੀਲ ਸੀਲ ਬਹੁਤ ਜ਼ਿਆਦੀ ਹੈ ਜੀ, ਸੀਲ ਦਾ।
ਸੋ ਸੀਲ ਸਾਊ ਆ। ਅੱਗੇ ਤੀਜੇ ਸੂਬੇ ਦੀ ਗੱਭਣ ਆ, ਸੋ ਦੂਜੇ ਸੂਬੇ ਦੇ ਵਿੱਚ ਹੁਣ ਪ੍ਰੈਜ਼ੈਂਟ ਟਾਈਮ ਦੇ ਵਿੱਚ ਦੂਜੇ ਸੂਬੇ ਦੇ ਵਿੱਚ ਚੱਲ ਰਹੀ ਆ।
ਤੇ ਆਹ ਤੁਸੀਂ ਵੇਖੋ, ਚੈੱਕ ਕਰੋ। ਬਾਕੀ ਪਿੱਠ ਪੁੜੇ ਤੋਂ ਬਹੁਤ ਸੋਹਣੀ, ਹਾਈਟ ਮੀਡੀਅਮ ਦੇ ਵਿੱਚ ਆ ਤੇ ਪਲੀ ਗੁਲੀ ਪੂਰੀ ਆ, ਠੀਕ ਆ ਜੀ। ਸੰਭੀ ਸੁੰਭੀ ਚੰਗੀ ਆ, ਸੋ ਕੋਈ ਲੱਸੀ ਜਾਂ ਲਸੇਰੇਪਣ ਦੇ ਵਿੱਚ ਨਹੀਂ ਗੀ। ਸੋਹਣੀ ਹਾਈਟ, ਸੋਹਣੀ ਫੇਸ ਕੁਆਲਿਟੀ ਤੇ ਗਾਂਹ ਤੀਜਾ ਸੂਆ ਸੂਣਾ ਇਸ ਮੱਝ ਨੇ। ਸੋ ਪੰਜਾਂ ਮਹੀਨਿਆਂ ਦੀ ਭਰਾਵੋ ਜਿਹੜੀ ਇਹ ਗੱਭਣ ਚੈੱਕ ਪਾਸ ਆ। ਸੋ ਓਨਰ ਨੇ ਜੇਕਰ ਵੀਰ ਸਰਬਜੀਤ ਸਿੰਘ ਹੋਣਾ ਦੀ ਗੱਲ ਕਰੀਏ ਤੇ ਆਪਣੀ ਜਿਹੜੀ ਦੋਸਤੋ ਚੈੱਕ ਕਰਵਾਈ ਆ। ਅੱਗੇ ਮੇਰਾ ਵੀਰ ਕੋਈ ਆਪਣੀ ਤਸੱਲੀ ਕਰਨੀ ਚਾਹੁੰਦਾ ਤੇ ਕੋਈ ਗੱਲ ਨਹੀਂ, ਤੁਸੀਂ ਬੇਸ਼ੱਕ ਸਾਈ ਬਿਆਨਾ ਕਰੋ, ਆਪਣੀ ਤਸੱਲੀ ਕਰੋ ਤੇ ਫੇਰ ਲੈ ਕੇ ਜਾਓ, ਠੀਕ ਹੈ ਜੀ। ਬਾਕੀ ਵੀਰ ਚੋਣ ਐਨ ਇੱਕ ਨੰਬਰ।
ਚੋਣ ਇੱਕ ਨੰਬਰ, ਬਾਹਲੀ ਪੋਲੀ ਚਵਾਈ ਤੇ ਇੱਕ ਨੰਬਰ ਲੱਗੀ ਆ। ਚਵਾਈ ਬਹੁਤ ਚੰਗੀ ਆ।
ਠੀਕ ਹੈ ਜੀ,
ਬਾਕੀ ਪਿੱਠ ਪੂੜਾ ਵੀ ਚੰਗਾ ਵਾ ਮੱਝ ਦਾ।
ਠੀਕ ਹੈ ਜੀ।
ਅੱਜ ਦੂਜਾ ਮਰਾ ਜੰਮੀ ਬੜੀ ਚੰਗੀ, ਥਣ ਚੱਡੇ ਵਾਲੀ ਸਾਫ ਆ, ਥਣ ਚੱਡਾ ਕੋਈ ਮਾਸਾ ਕੋ।
ਲਓ ਜੀ, ਲਓ ਵੀ ਭਰਾਵੋ, ਠੀਕ ਹੈ ਜੀ। ਸੋ ਚੋਣ ਜਾਣ ਇੱਕ ਨੰਬਰ ਆ ਦੋਸਤੋ।
ਇੱਕ ਨੰਬਰ ਜੀ, ਇੱਕ ਨੰਬਰ ਚਵਾਈ, ਇੱਕ ਨੰਬਰ ਪੋਲੀ, ਸੀਲ ਵੀ ਇੱਕ ਨੰਬਰ ਦੀ ਤੇ ਚਵਾਈ ਵੀ ਇੱਕ ਨੰਬਰ ਦੀ।
ਬਾਕੀ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਭਰਾ ਬਰਾਬਰ ਦੱਸ ਰਹੇ ਨੇ। ਠੀਕ ਹੈ ਜੀ। ਲਓ ਦੋਸਤੋ, ਇਹ ਥਣ ਲੇਵਾ ਤੇ ਤੋਕੜ ਗੱਭਣ ਨਾਗ ਆ ਦੋਸਤੋ। ਬਾਕੀ ਦਾ ਰੇਟ ਆਪਾਂ ਪੁੱਛ ਲੈਨੇ ਆ। ਤੇ ਵੀਰ ਕੀ ਕਰਦੇ ਆ ਮੁੱਲ ਇਹਦਾ?
ਰੇਟ ਜੀ ਆਪਾਂ ਆਪਣਾ ਅੱਗੇ ਜਾਇਜ਼ ਹੁੰਦਾ ਵਾ, ਮੁੱਲ ਤੇ ਭਾਵੇਂ ਸੱਠ ਕਰੀ ਜਾਈਏ, ਦੇਣ ਲੈਣ ਇਹਦਾ ਆਪਾਂ ਸਤਵੰਜਾ ਕਰ ਦਾਂਗੇ, ਆ ਮਾਨਤਾਨ ਕਰ ਦਾਂਗੇ ਵਿੱਚੋਂ
ਹਾਂਜੀ, ਸਤਵੰਜਾ। ਠੀਕ ਹੈ ਜੀ। ਚਲੋ ਹੋਰ ਵੀ ਮੌਕੇ ਤੇ ਕੋਈ ਸੱਜਣ ਆਉਂਦਾ ਆਪਣੇ ਨਾਲ, ਭਰਾ ਭੈਣ ਭਰਾ ਆਪਣੇ ਸੱਜਣ ਜੁੜੇ ਆ ਕਾਫੀ, ਤੇ ਕਰ ਦਿਓ ਜੋ ਜਿੰਨਾ ਵੀ ਹੋ ਸਕਦਾ।
ਮੌਕੇ ਤੇ। ਚਲੋ ਹਾਂ ਹਾਂ ਕਰਦਾ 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 ਕਰਦਾ। ਬਾਕੀ ਮੈਂ ਬਹੁਤ ਚੰਗੀ, ਜੇ ਕੋਈ ਵੀਰ ਸਿੰਘ ਵੇ ਦੂਣ ਪਾਉਣ ਵਾਲੀ ਰੁੱਤ ਤੇ ਸੁੰਦੀ ਆ ਗਾਂ।
ਆਹ
ਬਾਕੀ ਅਜੇ ਦੁੱਧ ਵੀ ਦਊਗੀ ਦੋ ਮਹੀਨੇ, ਸੀਲ ਠੰਡੀ ਬੜੀ ਆ।
ਠੀਕ ਠੀਕ ਠੀਕ।
ਚੱਲ
ਲਓ ਦੋਸਤੋ, ਅੱਜ ਦਾ ਰੇਟ ਜਿਹੜਾ ਹੈਗਾ ਤੋਕੜ ਗੱਬਣ ਦੇ ਹਿਸਾਬ ਨਾਲ ਤੁਹਾਨੂੰ ਦੱਸ ਦਿੱਤਾ। ਤੇ ਬਾਕੀ ਮੱਝ ਚੰਗੀ ਆ, ਕੋਈ ਇਹ ਨਾ ਮੇਰਾ ਵੀਰ ਦੂਰੋਂ ਨੇੜੇ ਆਉਣ ਲੱਗਾ ਵੀ ਇਹ ਕੋਈ ਮਨ ਦੇ ਵਿੱਚ ਵਿਚਾਰ ਰੱਖਿਓ ਵੀ ਖਰੇ ਲਿੱਸੀ ਫਿੱਕੀ ਆ, ਪੂਰੀ ਰਾਜੀ ਆ, ਰੱਜੀ ਪੂਜੀ, ਵਜਨ ਤੋੜ ਪੂਰਾ,
ਮੈਂ ਪੂਰੀ ਭਲੀ ਜੰਮੀ ਆ, ਪਿੱਠ ਪੂਰਾ ਚੌੜਾ ਵਾ, ਪੂਰਾ ਵਧੀਆ। ਮੈਂ ਦਿੱਲੀ।
ਸੀਲੀ ਸੂਲੀ ਪੂਰੀ ਆ, ਹੈ ਠੰਡੀ ਧੀਰੀ ਆ, ਪਹਾੜੇ ਮੰਡੇ ਤੇ ਮਿਲਦੀ ਆ। ਕੋਈ ਮੇਰਾ ਵੀਰ ਆਪਦੀ ਇੱਕ ਟਾਈਮ ਨਹੀਂ ਦੋ ਟਾਈਮ ਆਪਣੀ ਚੋਕੇ ਤਸੱਲੀ ਕਰ ਲੇ।
ਹਾਂਜੀ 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 ਚੋ ਕੇ ਖੜ ਕੇ, ਬਾਕੀ ਕੋਈ ਵੀਰ ਆਪਦੀ ਤਸੱਲੀ ਕਰਕੇ ਖੜੇ ਜੀ।
ਹਾਂਜੀ। ਅੱਛਾ, ਤੇ ਵੀਰ ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ,
ਇਹ ਆ ਜੀ ਗਾਂ ਦੂਜਾ ਸੂਆ ਗਾਂ ਦਾ, ਐਰ ਸ਼ਹਿਰ ਦਾ ਕੋਈ ਕਰਾ।
ਠੀਕ ਹੈ ਜੀ, ਤੇ ਕ੍ਰੋਸ ਅੰਗ ਚ ਆ ਗਿਆ ਹਨਾ।
ਹਾਂਜੀ
ਲਓ ਦੋਸਤੋ ਕਿ ਯਾਰ ਸ਼ਹਿਰ ਇਹ ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ, ਦੂਜਾ ਸੂਆ ਇਹਨੇ ਗਾਂਹ ਸੂਣਾ ਤੇ ਤਿਆਰੀ ਵਾਲੀ ਹੈ ਬਸ।
ਹਾਂਜੀ।
ਹਾਂਜੀ,
ਇਹ ਜੇ ਰਹਿੰਦਾ ਦਾ ਸੰਧੂ ਸਾਹਿਬ ਹਫਤੇ ਦੇ ਅੰਦਰ ਬਾਹਰ ਸੂਗੀ, ਹਫਤਾ ਕੁ ਰਹਿੰਦਾ।
ਲੈ ਜੂ ਅਜੇ ਹਫਤਾ ਖੰਡ ਹੈ ਨਾ।
ਹਾਂਜੀ ਹਾਂਜੀ ਹਫਤਾ।
ਲਓ ਵੀ, ਸੋ ਬਾਕੀ ਥੱਲਿਓਂ ਕਰਮ ਵਾਲੀ ਦੋਸਤੋ ਆ ਤੁਸੀਂ ਵੇਖੋ ਵੀ ਸੀਲ ਸਾਊ ਆ, ਠੀਕ ਹੈ, ਸੀਲ ਠੰਡੀ ਆ।
ਥਣ ਥੁਣ ਬਹੁਤ ਚੰਗਾ ਵਾ, ਸੀਲ ਠੰਡੀ। ਹਾਂਜੀ
ਤੇ ਥਣ ਥੁਣ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਲਾਗਿਓਂ ਦਿਖਾ ਦਿੰਦੇ ਆ, ਤੋਰਨ ਤੋਂ ਪਹਿਲਾਂ ਇੱਕ ਵਾਰੀ ਆ ਕਰੋ ਚੈੱਕ, ਠੀਕ ਹੈ ਜੀ। ਸੋ ਥਣ ਲੇਵੇ ਦੀ ਬੜੀ ਸਾਫ ਸੁਥਰੀ ਆ, ਲੇਵਾ ਤੁਸੀਂ ਵੇਖੋ ਕਰਮ ਵਾਲੀ ਨੇ ਜੇਕਰ ਦੋਸਤੋ ਅਜੇ ਛੇ ਸੱਤ ਕੁ ਦਿਨ
ਅਜੇ ਬਣਾਉਣਾ, ਅਜੇ ਹਫਤੇ ਦੇ ਇਹ ਰਹਿੰਦਾ ਹਫਤਾ ਜੀ।
ਹਫਤੇ 'ਚ ਪੂਰਾ ਬਣੂਗੀ ਅਜੇ ਥੱਲਿਓਂ ਪੂਰਾ।
ਹਾਂਜੀ ਪੂਰੀ ਪੂਰੀ ਜੀ,
ਵੈਸੇ ਹੁਣ ਵੀ ਬਹੁਤ ਸੋਹਣੀ ਤਿਆਰੀ ਕਰੀ ਬੈਠੀ ਆ। ਸੋ ਥਣ ਵੀ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ ਤੇ ਹਾਈਟ ਦੀ ਮੀਡੀਅਮ ਆ, ਰੰਗ ਪ੍ਰਿੰਟ ਬਹੁਤ ਸੋਹਣਾ। ਬਾਕੀ ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆਪਾਂ, ਸੋ ਟਿੱਪ ਕੇ ਮੇਰਾ ਵੀਰ ਕੋਈ ਤਸੱਲੀ ਕਰ ਲੇ, ਠੀਕ ਹੈ ਜੀ।
ਆਪਦੀ ਤਸੱਲੀ ਕਰਕੇ ਖੜੇ ਜੀ ਕੋਈ। ਵੇਖੋ ਜਿੱਦਾਂ ਕੋਈ ਭਾਂਡਾ
ਹਰ ਵਾਰ ਆਪਾਂ ਕਹਿੰਦੇ ਦੋਸਤੋ ਜਦੋਂ ਆਪਾਂ ਨਵਾਂ ਪਸ਼ੂ ਤੁਹਾਨੂੰ ਖੋਲ ਕੇ ਦਿਖਾਈਦਾ, ਸੋ ਆਪਾਂ ਸਾਰੇ ਵੀਰਾਂ ਨੂੰ ਨਿਮਰਤਾ ਸਹਿਤ ਹੀ ਬੇਨਤੀ ਕਰਦੇ ਹੁੰਦੇ ਆ ਵੀ ਆਪਣੀ ਤਸੱਲੀ ਜਿਹੜੀ ਆ ਉਹ ਬਣਦੀ ਥਣ ਦੀ ਜ਼ਰੂਰ ਕਰ ਲਿਆ ਕਰੋ। ਅੱਗੋਂ ਜਿਹੜੀ ਆਪਣੀ ਤਸੱਲੀ ਓਨਰ ਮਾਲਕ ਕਰਕੇ ਲੈ ਕੇ ਆਏ ਆ, ਅੱਗੋਂ ਕੋਈ ਖਰੀਦਦਾਰ ਆਪਣੀ ਕਰਕੇ ਲੈ ਕੇ ਜਾਵੇ।
ਆਹ
ਬਾਕੀ ਰੰਗ ਰੁੰਗ ਬਹੁਤ ਸੋਹਣਾ, ਠੀਕ ਆ ਜੀ। ਜਿੱਦਾਂ ਇੱਕ ਬਲੈਕ ਤੇ ਵਾਈਟ ਡੱਬ ਦੇਖਦੇ ਆ, ਤੇ ਰੈੱਡ ਡੱਬ ਨੇ ਵਿੱਚ ਬਲੈਕ ਰੈੱਡ ਤੇ ਕਿਤੇ ਨਾ ਕਿਤੇ ਹਰ ਸ਼ਹਿਰ ਦਾ ਕੋਈ ਵੀਰ ਕ੍ਰੋਸ ਤੁਸੀਂ ਮੰਨ ਲਿਓ, ਠੀਕ ਆ। ਵੇਲ ਵੂਲ ਸਪੈਸ਼ਲ, ਹਾਈਟ ਮੀਡੀਅਮ, ਵੇਲ ਲੰਬੀ ਆ, ਥਣ ਦੇ ਦੀ ਸਾਫ ਸੁਥਰੀ ਆ, ਜੋ ਮੌਕੇ ਤੇ ਆਪਾਂ ਦੇਖ ਰਹੇ ਆ, ਠੀਕ ਆ ਜੀ। ਸੋ ਲਾਇਆ ਲੋਇਆ ਕਾਫੀ ਆ ਕਰਮ ਵਾਲੀ ਨੇ। ਜੇਕਰ ਕੋਈ ਛੇ ਸੱਤ ਕੁ ਦਿਨ ਦਾ ਆਈਡੀਆ ਆਪਾਂ ਉਮੀਦ ਕਰਦੇ ਆ ਵੀ ਜੇਕਰ ਖਿੱਚ ਕੇ ਲੈ ਜੇ ਇੰਨੇ ਕੁ ਦਿਨ, ਤਾਂ ਥੱਲਿਓਂ ਕਰਮ ਵਾਲੀ ਦਿਨੋਂ ਦਿਨ ਜਿਹੜਾ ਦੋਸਤੋ ਜਿੰਨੀ ਅੱਜ ਬਣੀ ਆ ਤੇ ਕੱਲ ਤਕਰੀਬਨ ਆਪਾਂ ਦੇਖਾਂਗੇ ਥੋੜਾ ਜਿਹਾ ਹੋਰ ਫਰਕ, ਪਰਸੋਂ ਹੋਰ ਫਰਕ ਆ।
ਸੰਧੂ ਸਾਹਿਬ ਬੜੀ ਬੜਾ ਬਣਦੀ ਬੜੀ ਆ, ਥਣ ਚੜੇ ਦੀ ਬੜੀ ਢਿੱਲ ਆ, ਸਾਫ ਸੁਥਰੀ ਬਹੁਤ ਆ।
ਹਾਂ ਲਓ ਜੀ, ਸੋ ਸੀਲ ਸਾਊ ਠੰਡੀ ਧੀਰੀ, ਸੱਜੇ ਖੱਬੇ ਜਿੱਧਰ ਮਰਜੀ ਮੇਰਾ ਵੀਰ ਕੋਈ ਤਸੱਲੀ ਕਰੀ ਚੱਲੇ ਤੇ ਕੋਈ ਆਪਦੀ ਖੁਸ਼ੀ ਆ।
ਬਾਕੀ ਠੰਡੀ ਧੀਰੀ ਸੀਲ ਇੱਕ ਨੰਬਰ ਦੀ ਸੀਲੀ ਆ ਜੀ। ਆਪਦੀ ਸਾਰੀ ਲਾ ਦੇ ਮੜੀ ਐਨ ਕਰ ਦੇ
ਕੋਈ ਦੋਸਤੋ ਇਹੋ ਜਿਹੇ ਪਸ਼ੂ ਨੂੰ ਵੰਗਾ ਪਾਲੇ ਪਾਲੇ ਨਾ ਪਾਵੇ ਤਾਂ ਫਿਰ ਵੀ ਜਿਹੜਾ ਕੋਈ ਪਰਵਾਹ ਨਹੀਂ ਗੀ, ਠੀਕ ਆ।
ਆਪਦਾ ਐ ਆਪਦਾ ਕੋਈ ਥਣ ਚੱਡਾ ਸਾਹ ਫਾੜੀ ਵਾਲਾ ਚੱਡਾ ਜਦ ਬਣਨੀ ਅਜੇ ਅਜੇ ਪੂਰਾ ਹਫਤਾ ਪਿਆ ਦਾ।
ਹਾਂ ਠੀਕ ਹੈ ਜੀ।
ਹਾਂਜੀ,
ਤੇ ਅੱਛਾ ਵੀਰ, ਇਹਦੀ ਆਪਾਂ ਡਿਮਾਂਡ ਕੀ ਕਰਦੇ ਆ ਤੇ ਲੈਣ ਦੇਣ ਵਾਲੀ ਇੱਕ ਗੱਲਬਾਤ ਉਹ ਵੀ ਦੱਸ ਦਿਓ ਕਲੀਅਰ ਕੱਟ ਜਾਂ ਵੀ ਕਿੱਥੋਂ ਤੱਕ ਆਪਾਂ ਦੇ ਦਈਏ।
ਆਪਣੇ ਅੱਗੇ ਸੰਧੂ ਸਾਹਿਬ ਭਾਅ ਤੇ ਆਪਣੇ ਅੱਗੇ ਹੀ ਜਾਇਜ਼ ਹੁੰਦੇ ਆ, ਮੁੱਲ ਤੇ ਭਾਵੇਂ ਜਿੰਨਾ ਮਰਜ਼ੀ ਕਰੀਏ, ਆਪਾਂ ਪੰਤਾਲੀ ਦੀ ਦੇ ਦਾਂਗੇ।
ਹਾਂ ਹਾਂ ਪੰਤਾਲੀ ਦੀ,
ਹੋਰ ਚਲੋ ਹੋਰ ਛੋੜ ਕਰ ਦਾਂਗੇ ਦੋ ਹਜ਼ਾਰ, ਆਪਾਂ ਤਰਤਾਲੀ ਦੀ ਦੇ ਦਾਂਗੇ।
ਤਰਤਾਲੀ ਦੀ।
ਹਾਂਜੀ, ਤੇ ਬਤਾਲੀ ਦੀ ਵਿੱਚੋਂ ਛੋੜ ਛੱਪਾ ਹੀ ਹੋਊਗਾ, ਬਤਾਲੀ ਦੀ ਐਂਡ ਹੀ ਆ, ਕੋਈ ਸੌ ਕੋਈ ਕੋਈ ਵੀਰ ਆਪਾਂ ਨੂੰ।
ਲਓ ਜੀ, ਠੀਕ ਆ ਜੀ। ਆ ਵੀ ਕਸਰ ਕੁਸਰ ਕੱਢ ਕੇ ਵੀ ਇੱਕ ਰਾਹ ਜਾਂ ਕਿਸੇ ਨੂੰ ਰਾਹ ਦੇਤਾ ਸੀਗਾ ਜੀ।
ਹਾਂ, ਰਾਜ ਦੇ ਦਿੱਤਾ ਆਪਾਂ ਬਤਾਲੀ ਆਪਣੇ ਭਾਅ ਕੇ। ਬਾਕੀ ਵੈੜ ਨੇ ਪਹਿਲੇ ਸੂਏ ਦੁੱਧ ਤੇਰਾਂ ਚੌਦਾਂ ਕਿਲੋ ਭਰਾਇਆ ਵਾ, ਕੀ ਦੂਜਾ ਸੂਆ ਵਾ,
ਹਾਂ ਲਓ ਦੋਸਤੋ, ਬਤਾਲੀ ਹਜ਼ਾਰ ਦੀ ਆ ਲਾਸਟ ਚੋਂ ਲਾਸਟ ਜਿਹੜੀ ਬਤਾਲੀ ਹਜ਼ਾਰ ਦੀ, ਉਹਦੇ ਚੋਂ ਵੀ ਪ੍ਰੇਮ ਪਿਆਰ ਕੋਈ ਬਿਲਕੁਲ ਛੋੜ ਛੱਪਾ ਹੋ ਜਾਊਗਾ ਵਿੱਚੋਂ, ਠੀਕ ਆ ਜੀ।
ਕੋਈ ਛੋੜ ਹੀ ਛੱਪਾ ਥੋੜਾ ਹੀ ਹੋਣਾ ਸੰਧੂ ਸਾਹਿਬ, ਆਪਾਂ ਮੁੱਲ ਅੱਗੇ ਨੂੰ
ਸੋ ਕਸਰ ਕੁਸਰ ਜਿੰਨੀ ਵੀ ਇੱਕ ਵਾਰੀ ਕੱਢ ਦਿੱਤੀ ਆ ਤੇ ਮੇਰਾ ਵੀਰ ਆਪਦਾ ਦੂਰੀਦਾਰੀ ਦਾ ਡਿਸਟੈਂਸ ਆਪਣੀ ਵੇਖ ਕੇ, ਠੀਕ ਆ ਜੀ, ਦੂਰੀ ਨੇੜੇ ਦਾ ਸਫ਼ਰ ਵੇਖ ਕੇ ਆਪਦਾ ਸੌਦਾ ਕਰ ਲਿਓ, ਠੀਕ ਆ।
ਆਪਦਾ ਹਵੀ। ਬਾਕੀ ਬਾਕੀ ਚਾਰੂ ਚੁਰੂ ਬੜੀ ਆ, ਬਾਕੀ ਪਾਣੀ ਦੁੱਧ ਹਰ ਕੀ ਵੱਧ ਭਰਾਊਗੀ।
ਹੂੰ
ਪਿਛਲੇ ਸੂਏ ਚਲੋ ਆਂਦੇ ਤੇਰਾਂ ਚੌਦਾਂ ਲੀਟਰ ਦੁੱਧ ਦਿੱਤਾ ਆਪਾਂ
ਦੇ ਦੂਗੀ, ਆਪਾਂ ਜ਼ਿਆਦਾ ਨਹੀਂ ਉਮੀਦ ਕਰਦੇ, ਚੱਲ ਫਿਰ ਵੀ ਕੱਦ ਵਜਨ ਦੇ ਹਿਸਾਬ ਨਾਲ ਇੰਨਾ ਤਾਂ ਉਮੀਦ ਕਰ ਸਕਦੇ ਆ।
ਇਹਨਾਂ ਤੋਂ ਉਦੋਂ ਵੱਧ ਹੀ ਦਊਗੀ ਸੰਧੂ ਸਾਹਿਬ, ਤੇਰਾਂ ਚੌਦਾਂ ਪਰ। ਬਾਕੀ ਠੰਡੀ ਠੁੰਡੀ ਚੰਗੀ ਆ, ਯਾਦ ਨਸਲ ਚੰਗੀ ਆ।
ਹਾਂ ਬਾਕੀ ਦਿਨਾਂ ਦਾ ਫਰਕ ਥੋੜਾ ਪੈ ਜਾਣਾ ਤੇ ਪਸ਼ੂ ਕਰਮ ਵਾਲੇ ਦੁੱਧ ਇਹਦੇ ਆ, ਦੁੱਧ ਵਾਲੇ ਪਸ਼ੂ ਨਾਲ ਦੁੱਧ ਦੇਣਾ ਖੁਸ਼ ਹੋ ਕੇਗਾ।
ਹਾਂਜੀ, ਰੁੱਤ ਗਾਂ ਦੀ ਆ। ਬਾਕੀ ਥਣ ਚੱਡੇ ਦੀ ਬਹੁਤ ਖੁੱਲੀ ਆ। ਹਾਂਜੀ, ਥੱਲਾ ਥੁੱਲਾ ਚੰਗਾ ਕੱਢੂਗੀ।
ਠੀਕ ਹੈ ਜੀ। ਅੱਜ ਅੱਗੇ ਆ ਜਾਓ ਵੀਰ ਸਰਬਜੀਤ ਸਿੰਘ ਜੀ, ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਆ ਗਈ ਬੈੜ ਇੱਕ।
ਅੱਗੇ ਆਪਣਾ ਇਹ ਵੀ ਇਹ ਵੀ ਦੂਜਾ ਸੂਆ ਜੀ,
ਠੀਕ ਹੈ ਜੀ। ਤਾਂ ਦੋਸਤੋ ਦੂਜਾ ਸੂਆ ਅੱਗੇ ਆਪਾਂ ਜਿਹੜੀ ਤੁਹਾਨੂੰ ਇਹ ਵੈੜ ਦਿਖਾਉਣੇ ਆ, ਆਹ ਕਰੋ ਚੈੱਕ ਜੀ, ਠੀਕ ਹੈ ਜੀ।
ਇਹ ਵੀ ਠੰਡੀ ਠੁੰਡੀ ਬੜੀ ਆ। ਇਹ ਦੂਜਾ ਸੂਆ ਸੰਦੀ, ਇਹਦਾ ਵੀ ਹਫਤਾ ਰਹਿੰਦਾ ਸੰਧੂ ਸਾਹਿਬ ਜੀ।
ਸੋ ਸੀਲ ਸਾਊ ਗੁਣਾ, ਠੰਡੀ ਧੀਰੀ ਕਾਫੀ ਹੈ ਵੀ, ਆਹ ਥਾਣੇ ਗਿਆ, ਠੀਕ ਹੈ ਜੀ।
ਇਹਦੇ ਆ ਦੇਸੀ ਤਿੰਨ ਭਾਦਰੋਂ ਨੂੰ ਦਿਨ ਪੂਰੇ ਹੁੰਦੇ ਜੀ।
ਠੀਕ ਹੈ ਜੀ,
ਇਹਦਾ ਵੀ ਹਫਤਾ ਅੱਠ ਨੌ ਦਿਨ ਰਹਿੰਦੇ ਬਣਦੀ।
ਠੀਕ ਹੈ ਜੀ, ਠੀਕ। ਹਜੇ ਸਮਾਂ ਫਿਰ ਪਿਆ ਇਹਦਾ ਹਨਾ।
ਇਹਦਾ ਵੀ ਅਜੇ ਹਫਤਾ ਨੌ ਦਿਨ ਦਸ ਲੈ ਕਰਦੀ ਹੈ
ਹੂੰ ਲਓ ਵੀ ਦੋਸਤੋ, ਠੀਕ ਹੈ ਜੀ, ਹਜੇ ਨੌ ਦਸ ਕੁ ਦਿਨ ਆ ਤੇ ਤਕਰੀਬਨ ਦੂਜਾ ਸੂਆ ਤੇ ਕੱਦ ਵੱਡਾ ਇਹਦਾ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ।
ਉਹ ਦਿਨ। ਹਾਂਜੀ, ਕੱਦ ਵੱਡਾ ਜੀ ਇਹਦਾ ਕੱਦ।
ਬਾਕੀ ਜੋ ਰੰਗ ਆ, ਜੋ ਪ੍ਰਿੰਟ ਆ, ਉਹ ਤੁਹਾਨੂੰ ਬਿਲਕੁਲ ਆ ਸਾਹਮਣੇ ਦੇਸੀ ਰਿਹਾ। ਸੋ ਕੱਦ ਵੱਡਾ, ਦਸਾਂ ਦਿਨਾਂ ਦੇ ਵਿੱਚ ਸੋਹਣੀ ਤਿਆਰੀ ਕਰ ਰਹੀ ਆ, ਥੱਲਿਓਂ ਲੜਾ ਲੁੜਾ ਕਾਫੀ ਆ।
ਐਨ ਕਰਦੇ ਐਨ ਕਰਦੇ ਐਨ ਕਰਦੇ।
ਢਿੱਲ ਢੁੱਲ ਕਾਫੀ ਲੇਵੇ 'ਚ।
ਬਾਕੀ ਇਹ ਬਣਦੀ ਇਹ ਵੀ ਬੜੀ ਸੰਧੂ ਸਾਹਿਬ,
ਆਹ ਦੇਖੋ ਜੀ, ਹਾਂ ਲਓ ਜੀ, ਆਹ ਕਰੋ ਚੈੱਕ।
ਠੰਡੀ ਬਣੂਗੀ।
ਥਣ ਵੀ ਜਿਹੜਾ ਦੋਸਤੋ ਪੂਰਾ ਇਹੋ ਜਿਹਾ ਪਸ਼ੂਆਂ ਐਨੀਮਲ ਦੀ ਗੱਲ ਕਰ ਲਈਏ ਤੇ ਹੁਣ ਵੀ ਤਕਰੀਬਨ ਵੈਸੇ ਹੱਥੀ ਚਵਾਈ ਦਾ ਥਣ ਤੇ ਪਸਮਾ ਤੋਂ ਬਾਅਦ ਸੌਣ ਤੋਂ ਬਾਅਦ ਪੂਰਾ ਪਟੂਗੀ ਥਣ, ਸੌਣ ਤੋਂ ਬਾਅਦ ਥੋੜੀ ਜਿਹੀ ਹੋਰ ਸਾਈਜ਼ ਵਿੱਚ ਵਾਧਾ ਹੋ ਜਾਣਾ।
ਅਜੇ ਥਣ ਪੂਰਾ ਪੁੱਟਦੀ ਪੁੱਟੂ, ਪੂਰਾ ਥਣ ਚਵਾਈ ਇੱਕ ਨੰਬਰ ਦੀ ਚਵਾਈ, ਕੋਈ ਮਤ ਥੱਲਾ ਬਹੁਤ ਜ਼ਿਆਦਾ ਬਣਾਉਂਦੀ ਆ ਜੀ ਇਹ।
ਹਾਂ, ਸੋ ਕੱਦ ਵੱਡਾ ਦੋਸਤੋ, ਲੰਬੀ ਲੰਬੀ ਵੀ ਵਾਹਵਾ ਤੇ ਉੱਚੀ ਵੀ ਠੀਕ ਆ, ਸੋਹਣੇ ਕੱਦ ਕੱਦ ਦੇ ਵਿੱਚ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਪਾਂ ਗਿਣਤੀ ਕਰ ਸਕਦੇ ਆ।
ਲੰਮੀ ਪੂਰੀ ਵੱਡੀ, ਪੂਰੀ ਵੱਡੀ ਗਾਂ, ਵੱਡੀਆਂ ਚ ਆਉਂਦੀ ਆ ਜੀ। ਅਜੇ ਤੇ ਬਣਨੀ, ਅਜੇ ਦੀ ਗੁੰਦਾ ਆਉਂਦੀ ਆ ਜੀ ਸ਼ਾਇਦ।
ਠੀਕ ਹੈ ਜੀ। ਸੋ ਤਿੱਪਣ ਵੀ ਹਜੇ ਜਿਹੜੀ ਦੋਸਤੋ ਗੂੰਦ ਹੀ ਆਉਂਦੀ ਆ ਤੇ ਨਾਰਮਲੀ ਇੱਕ ਆਪਾਂ ਆਈਡੀਆ ਮੰਨ ਸਕਦੇ ਆ ਵੀ ਘੱਟੋ ਘੱਟ ਵੀ ਕੋਈ ਸੱਤਾਂ ਦਿਨਾਂ ਤੋਂ ਅੱਠਾਂ ਦਿਨਾਂ ਤੋਂ ਬਾਹਰ ਹਜੇ ਸਮਾਂ ਲੈ ਜੂਗੀ ਆਰਾਮ ਨਾਲ। ਆ ਫੇਸ ਮਾੜਾ ਦਿਖਾ ਦਿਓ ਫਿਰ, ਆ ਦਿਖਾਇਓ ਮੂੰਹ। ਆ ਲਓ, ਠੀਕ ਹੈ ਜੀ।
ਹਾਲਾ ਹੈ ਖੁਰਲੀ ਤੇ ਚੱਲ ਜਾਂਦੇ ਕੋਈ ਨੀ। ਅਜੇ ਇਹਨੂੰ ਕੋਈ ਜਾਂਚ ਚਿੱਤ ਨਹੀਂ ਸੁਣਦੀ, ਅਜੇ ਗੁੰਦਾ ਆਉਣ ਡਈ ਅਜੇ ਸ਼ਹਿਰ ਤੇ ਅਜੇ।
ਹੂੰ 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 ਲਓ ਜੀ, ਇੱਧਰੋਂ ਵੀ ਥਣ ਦੇਖ ਲਓ ਇੱਕ ਵਾਰੀ। ਆ ਲਓ,
ਬਾਕੀ ਕਰਮ ਵਾਲੀਆਂ ਠੰਡੀਆਂ ਧੀਰੀਆਂ ਬੜੀਆਂ ਵਾ, ਚੱਲ ਸ਼ੁਰੂ ਬੜੀ ਇਹ ਖਾ।
ਠੀਕ ਆ ਜੀ। ਤੇ ਭਾਜੀ ਫਿਰ ਇਹਦਾ ਕੀ ਮੰਗ, ਕੀ ਡਿਮਾਂਡ?
ਮੈਂ ਤੇ ਨਾ ਸੰਧੂ ਸਾਹਿਬ ਹੈਗੀ ਤੇ ਗਾਂ ਚਲੋ ਵੱਡੀ ਆ, ਪਰ ਮੈਂ ਨਵੀਂ ਮੁੱਲ ਇਹਦਾ ਵੀ ਆਪਾਂ ਉਹਦੇ ਵਾਲੇ ਹੀ ਰੱਖ ਦਈਏ,
ਆ ਵੱਡੀ ਆ। ਹੂੰ,
ਇੱਕੋ ਹੀ ਨੰਬਰ ਇਹਦਾ ਮੁੱਲ ਉਹੀ ਕਰ ਦਈਏ, ਲੈਣ ਦੇਣ ਇਹਦਾ ਵੀ ਬਤਾਲੀ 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 ਦੀਆਂ।
ਬਤਾਲੀ ਬਤਾਲੀ ਦੀਆਂ ਜਾਣ ਦਈਏ।
ਕੋਈ ਕਿਸੇ ਵੀਰ ਦਾ ਥੋੜਾ ਬੜਾ ਮਾਨ ਹੋ ਜਾਊਗਾ, ਜ਼ਿਆਦਾ ਨਹੀਂ।
ਆ ਲਓ ਦੋਸਤੋ, ਬਾਕੀ
ਇਹ ਵੱਡੀ ਗਾਂ। ਬਾਕੀ ਇਹਦੇ ਸੰਧੂ ਸਾਹਿਬ ਆਂਦੇ ਵੀ ਪੰਦਰਾਂ ਕਿਲੋ ਚੌਦਾਂ ਤੇ ਪੰਦਰਾਂ ਇਹਨੇ ਪਹਿਲੇ ਪਹਿਲਾਂ ਨੇ ਭਰਾਇਆ ਵਾ।
ਹਾਂ ਬਾਕੀ ਚਲੋ ਹੁਣ ਗੱਭਣ ਭਰਿਆ ਭਾਂਡਾ, ਬਾਕੀ ਉਮੀਦ ਆਪਾਂ ਕਰ ਸਕਦੇ, ਵੱਡੀ ਆ, ਚਲੋ ਦੁੱਧ ਚਵਾ ਦੂਗੀ।
ਹੁਣ ਇਹ ਵੱਡੀ ਆ ਇਹ ਭਰਾਊ, ਇਥੋਂ ਤੇ ਨਹੀਂ, ਇਥੋਂ ਪੰਦਰਾਂ ਸੋਲਾਂ ਤੋਂ ਤਾਂ ਨਹੀਂ ਗਾੜੀ ਰੁੱਤ ਚੰਗੀ ਆਉਂਦੀ ਜਾਂਦੀ ਆ, ਦਸ ਹੀ ਦੇਣੀ ਆ ਬਸ ਭਰਾਊ।
ਹਾਂਜੀ ਹਾਂਜੀ ਬਿਲਕੁਲ। ਲਓ ਦੋਸਤੋ, ਬਤਾਲੀ ਬਤਾਲੀ ਹਜ਼ਾਰ ਆ ਜੋੜੀ, ਬਿਲਕੁਲ ਬਤਾਲੀ ਬਤਾਲੀ ਹਜ਼ਾਰ ਦੇ ਵਿੱਚ ਮਿਲ ਜੂਗੀ ਤੁਹਾਨੂੰ। ਕੋਈ ਮੇਰਾ ਭਰਾ ਦੂਰੋਂ ਨੇੜਿਓਂ ਤੇ ਇਕੱਠੀ ਤੁਸੀਂ ਕਿਸੇ ਨਾਲ ਜੋੜੀ ਪਾਉਣ ਦਾ ਇਰਾਦਾ ਬਣ ਜਾਂਦਾ।
ਅੱਜ ਜੋੜੀ ਵਾਲਾ ਪਾਉਣ ਵਾਲਾ ਹੋਊਗਾ ਤੇ ਮਾਨ ਤਾਨ ਕਿਸੇ ਦਾ ਵੀਰ ਦਾ ਹੋ ਜਾਊਗਾ ਜੀ।
ਬਿਲਕੁਲ ਜੀ।
ਹਾਂਜੀ,
ਲਓ ਵੀ ਇਹ ਬਤਾਲੀ ਬਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਜੋੜਾ ਮਿਲ ਜੂਗਾ ਦੋਸਤੋ, ਠੀਕ ਆ ਜੀ, ਸਿੰਗਲ ਸਿੰਗਲ।
ਦੋਵੇਂ ਵੈੜਾਂ ਚੰਗੀਆਂ ਜੀ।
ਤੇ ਵੈੜਾਂ ਦੋਨੋਂ ਚੰਗੀਆਂ ਨੇ। ਇੱਧਰ ਇੱਕ ਦੋਸਤੋ ਇਹ ਤੀਜਾ ਸੂਆ ਜਿਹੜੀ ਸਾਹਮਣੇ ਤੁਸੀਂ ਵੇਖ ਰਹੇ ਹੋ, ਠੀਕ ਆ ਜੀ।
ਇਹ ਤੀਜਾ ਸੂਆ ਜੀ। ਹਾਂਜੀ, ਵੱਡੇ ਕੱਦ ਕਾਠ ਦੀ ਗਾਂ ਵਾ ਜੀ।
ਸੋ ਕੱਦ ਬੁੱਤ ਇਹਦਾ ਵੀ ਪੂਰਾ ਵੱਡਾ, ਇਹ ਤਾਂ ਫਾਰਮ ਵਾਲੀਆਂ ਜਿੱਦਾਂ ਆਪਾਂ ਗਾਵਾਂ ਵਹਿੜਾਂ ਦੇਖਦੇ ਆ ਦੋਸਤੋ, ਵੱਡਾ ਕੱਦ ਬੁੱਤ।
ਹਾਂਜੀ, ਦਿਨ ਵੀ ਇਹ ਵੀ ਦਿਨ ਜੇ ਸੰਧੂ ਸਾਹਿਬ ਹਫਤਾ ਖੜਦੀ ਆ।
ਹਫ਼ਤਾ ਕੁ ਲੈ ਜੂਗੀ।
ਹਾਂਜੀ,
ਠੀਕ ਹੈ ਜੀ।
ਥਣ ਲੇਵੇ ਦੀ ਪੂਰੀ। ਬਾਕੀ ਇਹਦੀ ਇਹਦਾ ਦੁੱਧ ਆ,
ਵੈਸੇ ਬਖਾਲੇ ਬਖੂਲੇ ਤੋਂ ਲੱਗਦਾ ਵੀ ਇਹ ਕਰਮ ਵਾਲੀ ਕੋਈ ਵੀਹ ਬੂਹ ਤੋਂ ਬਾਹਰ ਕੱਢਣ ਵਾਲੀ।
ਇਹ ਦੁੱਧ ਆ ਇਹਦਾ ਪੱਚੀ ਲੀਟਰ ਜੀ, ਇਹ ਪੱਚੀ ਛੱਬੀ ਲੀਟਰ ਦੁੱਧ।
ਅੱਛਾ ਜੀ, ਪੰਜੀ ਪੰਜੀ ਲੀਟਰ ਵਾਲੀ ਆ ਹੈ।
ਹਾਂਜੀ, ਇਹ ਵੱਡੀ ਆ।
ਤੇ ਸੂਆ ਤੀਜਾ ਲੈ ਜੂ, ਹਫਤਾ ਖੰਡ ਹੀ ਦੱਸਿਆ ਨਾ?
ਹਫਤਾ ਹਫਤਾ ਜੀ, ਇਹਦਾ ਵੀ ਹਫਤਾ।
ਠੀਕ ਹੈ ਜੀ। ਤਾਂ ਦੋਸਤੋ ਹਫਤਾ ਖੰਡ ਲੈ ਜੂਗੀ, ਚੌੜਾ ਪਿੱਠ ਪੁੜਾ, ਲੰਬੀ ਵੀ ਪੂਰੀ ਆ ਤੇ ਕੱਦ ਵੱਡਾ, ਠੀਕ ਆ ਜੀ।
ਜੰਮੀ ਪਲੀ ਪੂਰੀ ਵੱਡੇ ਕੱਦ ਦੀ।
ਜਿਹੜੀ ਆਪਾਂ ਸੈਕਿੰਡ ਨੰਬਰ ਤੇ ਵਹਿੜ ਦਿਖਾਈ ਆ, ਕੱਦ ਕੁੱਦ ਇਹਨਾਂ ਦੋ ਵਹਿੜਾਂ ਦੇ ਵੱਡੇ ਆ, ਜਿਹੜੀ ਆਪਾਂ ਤੀਜੇ ਚੌਥੇ ਨੰਬਰ ਤੇ ਇਹ ਤੁਹਾਨੂੰ ਦਿਖਾ ਰਹੇ ਆ, ਵੱਡੀਆਂ ਨੇ। ਤੇ ਤਕਰੀਬਨ ਇਹ ਵੈਸੇ ਦੋਸਤੋ ਅਕੋਰਡਿੰਗ ਟੂ ਮੀ ਜੇਕਰ ਆਪਾਂ ਗੱਲ ਕਰਦੇ ਆ ਤੇ ਵੀਹ ਤੋਂ ਪਲੱਸ, ਬਾਕੀ ਪੱਚੀ ਪੱਚੀ ਲੀਟਰ ਇਹਨੂੰ ਏਡੀ ਵਹਿੜ ਨੂੰ ਪਾਂਦਾ ਗਏ, ਠੀਕ ਆ ਜੀ।
ਫੜ ਗਿਆ ਇਹਨੂੰ ਕੀ ਆਂਦਾ ਜੀ, ਉਹ ਪੱਚੀ ਛੱਬੀ ਤੋਂ ਆਉਂਦੇ, ਛੱਬੀ ਸਤਾਈ ਆਂਦੇ ਆ।
ਸੋ ਫੁੱਲ ਵੱਡੀ ਆ, ਬਖਾਲਾ ਬਗੂਲਾ ਤੁਸੀਂ ਵੇਖ ਕੇ ਜੱਜਮੈਂਟ ਕਰ ਲੈਣੀ ਆ।
ਅਜੇ ਤੇ ਬਣਨਾ ਥੱਲਿਓਂ ਬਹੁਤ ਬਣਦੀ ਆ, ਜੇ ਥੱਲੇ ਢੱਲਾ ਜੇ ਇਹਦੇ ਵੀ ਅੱਠ ਨੌ ਦਿਨ ਪਏ ਜੇ।
ਹਾਂਜੀ, ਆਹ ਦੇਖੋ ਜੀ।
ਅਣ ਚੱਡਾ ਬਹੁਤ ਬਣਾਊ।
ਤੇ ਬਾਕੀ ਭਾਜੀ ਚਾਰੇ ਥਣ ਵਰਦੇ ਬੁਰਦੇ ਆਪਣੀ ਪੂਰੀ ਤਸੱਲੀ।
ਹਾਂ ਪੂਰੇ ਜੀ, ਆਪਦੀ ਕੋਈ ਤਸੱਲੀ ਕਰਕੇ ਵੀਰ ਖੜੇ, ਤੇ ਪਾ ਕੇ ਆਪਾਂ ਇੱਕ ਸਾਈ ਬਿਆਨਾ ਪਾ ਕੇ ਆਪਦੀ ਚੈੱਕ ਕਰਕੇ ਖੜੇ।
ਬਿਲਕੁਲ ਜੀ,
ਆਪਾਂ ਤੇ ਹਰ ਵਾਰੀ ਸੰਧੂ ਸਾਹਿਬ ਆਨੇ ਵੀ ਅਗਲਾ ਆਪਦੀ ਤਸੱਲੀ ਕਰਕੇ ਖੜੇ।
ਸਹੀ ਹੈ ਜੀ,
ਵੇਖੋ ਜੀ, ਆਪਾਂ ਆਪਦੀ ਤਸੱਲੀ ਕਰਕੇ ਲਿਆਉਨੇ ਆ, ਅਗਲਾ ਆਪਦੀ ਤਸੱਲੀ ਕਰਕੇ ਖੜੇ ਆਪਦੀ ਆਪਾਂ।
ਬਿਲਕੁਲ ਜੀ। ਲਓ ਦੋਸਤੋ ਹਾਂਜੀ
ਵੇਖੋ ਗੱਭਣ ਡੰਗਰ ਆ ਜੀ, ਗੱਭਣ ਡੰਗਰ ਦੀ ਇਸ ਤਰ੍ਹਾਂ ਆਪਾਂ ਦੇ ਹੁਣ ਆਪਦੇ ਧਿੱਪ ਕੇ ਆ ਤਸੱਲੀ ਕਰਕੇ ਲਿਆਂਦੀ ਆ ਵੀ ਵੀਰ ਆਪਦੀ ਕੋਈ ਫੇਰ ਤਸੱਲੀ ਆਪਦੀ ਕਰ।
ਹਾਂਜੀ ਕਰਕੇ ਲੈ ਕੇ ਜਾਵੇ।
ਹਾਂਜੀ
ਲਓ ਦੋਸਤੋ ਫਿਲਹਾਲ ਜਿਹੜੀ ਇਹ ਵੈੜ ਸੀਗੀ ਗੱਬਣ ਤਿਆਰੀ ਵਾਲੀ ਆ, ਤੇ ਮੇਰਾ ਵੀਰ ਅੱਗੇ ਕੋਈ ਵੀ ਆਉਂਦਾ ਆਪਣਾ ਪਸ਼ੂ ਜਿਹੜਾ ਦੋਸਤੋ ਨਰਕ ਪਰਖਾ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਹੈ ਜੀ।
ਆਪਦੀ ਹਾਂਜੀ ਹਾਂਜੀ ਤਸੱਲੀ ਕਰਕੇ ਖੜੇ ਆਪਦਾ ਵੀਰ। ਜੇ ਕੋਈ ਕਿਸੇ ਦੀ ਵੀ ਸੂਈ ਆ ਉਹਨੂੰ ਚੋ ਕੇ ਖੜੇ, ਜੇ ਕੋਈ ਗੱਭਣ ਆ ਉਹਨੂੰ ਤਿੱਪ ਕੇ ਖੜੇ।
ਹਾਂ ਸਹੀ ਹੈ ਜੀ,
ਬਿਲਕੁਲ ਜੀ, ਆਪਦੀ ਜਿਹੜੀ ਵੀ ਆਪਦਾ ਦੇਖ ਪਰਖ ਕੇ ਖੜੇ।
ਬਿਲਕੁਲ ਜੀ, ਬਿਲਕੁਲ।
ਇੱਧਰਲੀ ਸਾਈਡ ਤੋਂ
ਆ ਲਓ ਜੀ, ਹਾਂ ਲਓ ਜੀ।
ਠੰਡੀ ਧੀਰੀ ਬਹੁਤ ਜ਼ਿਆਦੀ ਹੈ।
ਤਾਂ ਪਸ਼ੂ ਆਲਮੋਸਟ ਦੋਸਤੋ ਸਾਰੇ ਸੀਲ ਸਾਊ ਆ, ਠੰਡੇ ਧੀਰੇ ਆ ਤੇ
ਇਹ ਆਪ ਇਹ ਵੀ ਗਾਵਾਂ ਮਤਲਬ ਨਾ ਉਹ ਵੀਰ ਤੋਂ ਹੈਗੀਆਂ ਤੇ ਚਲੋ ਸ਼ੈੱਡ ਦਾ ਕੰਮ ਨਹੀਂ ਹੈ ਤੇ ਘਰੇਲੂ ਤੇ, ਪਰ ਗਾਵਾਂ ਅੱਠ ਦਸ ਅੱਠੇ ਦਸ ਚੰਗੀਆਂ ਵਧੀਆ।
ਹਾਂਜੀ ਤੇ ਚੰਗੀਆਂ ਸੀ, ਠੀਕ ਆ।
ਹਾਂਜੀ ਚੰਗੀਆਂ ਵਧੀਆ।
ਤੇ ਅੱਛਾ ਭਾਜੀ ਇਹ ਦੇ ਦਈਏ ਫਿਰ ਆਪਾਂ ਹੁਣ ਕਿੰਨੇ ਦੀ?
ਵੇਖੋ ਜੀ, ਜੇ ਹੁਣ ਗਾਂ ਦੇ ਹਿਸਾਬ ਨਾਲ ਕਹਿੰਦੇ ਫੇਰ ਤੇ ਭਾਵੇਂ ਜਿੰਨੇ ਮਰਜ਼ੀ ਆਪਣੇ ਮੁੱਲ ਇਹਦਾ ਵੀ ਪਚਵੰਜਾ ਹੀ ਆਪਾਂ ਦੇ, ਹਾਂ ਨਾ ਬਵੰਜਾ ਦੀ ਦੇ।
ਬਵੰਜਾ ਦੀ।
ਹਾਂ
ਚਲ ਗਾਂਹ ਕੋਈ ਵੀਰ ਲੈ ਜੇ ਯਾਦ ਹੀ ਕਰੂਗਾ ਤੇ ਚੰਗਾ ਦੁੱਧ ਚਵਾਈ ਚੱਲੂਗੀ।
ਹਾਂਜੀ, ਬਾਕੀ ਇਹ ਸਾਰਾ ਸਿਆਲ ਇਹ ਚੋਲ ਗਏ ਫੱਗਣ ਚੇਤਰ ਦੇ ਵਿੱਚ, ਇਹ ਤੀਹ ਪੈਂਤੀ ਦੀ ਤੇ ਇਹੋ ਜਿਹੀ ਫੇਰ ਵੇਚ ਲਈ ਦੀ ਹੈ।
ਸਹੀ ਹੈ ਜੀ, ਠੀਕ ਹੈ ਜੀ। ਅੱਜ ਬਵੰਜਾ ਦੀ।
ਬਵੰਜਾ ਦੀ ਜੀ ਕੋਈ ਛੋੜ ਛੱਪਾ ਹੋ ਜਾਊਗਾ।
ਲਓ ਜੀ ਬਵੰਜਾ, ਠੀਕ ਹੈ ਜੀ,
ਆਪਾਂ ਰੇਟ ਆਪਾਂ ਤੁਹਾਨੂੰ ਦੱਸਿਆ ਵੀ ਰੇਟ ਪੱਧਰੇ ਆਪਣੇ ਹੁੰਦੇ ਆ, ਵੀ ਕਮਾਈ ਆਪਾਂ ਪਤਲੀ ਆ।
ਸਹੀ ਆ। ਲਓ ਦੋਸਤੋ ਬਵੰਜਾ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਸੋ ਥਣ ਦੇਵੇ ਦੀ ਸਾਫ਼ ਆ, ਕੋਈ ਮੇਰਾ ਭਰਾ ਵੀਰ ਆਪਣੀ ਤਸੱਲੀ ਜਿੱਦਾਂ ਮਰਜ਼ੀ ਕਰ ਲੇ, ਠੀਕ ਆ ਜੀ।
ਉਹ ਵੀ ਆਪਣੇ ਮੁੱਲਾਂ ਦੇ ਹਿਸਾਬ ਤੇ ਆਪਣੇ ਆਪਣੇ ਅੱਡੇ ਤੇ ਆਪਾਂ ਮੁੱਲ, ਆਪਾਂ ਲੋਕਾਂ ਵਾਲੇ ਮੁੱਲ ਨਹੀਂ, ਆਪਣੇ ਮੁੱਲ ਤੁਹਾਨੂੰ ਪਤਾ ਜਾਇਜ਼ ਹੀ ਆ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਡੇਲੀ ਰੂਟੀਨ ਦੇ ਵਿੱਚ ਕੰਮ ਹੁੰਦਾ। ਤਾਂ ਪਹਿਲਾਂ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਇੱਥੋਂ ਵਾਜਬ ਰੇਟ ਹੁੰਦੇ ਆ, ਜਾਇਜ਼ ਹੁੰਦੇ ਆ, ਠੀਕ ਆ ਜੀ। ਸੋ ਭਾਅ ਪੜਤੇ ਦੇ ਵਿੱਚ ਪਸ਼ੂ ਤੁਹਾਨੂੰ ਮਿਲ ਜਾਂਦਾ। ਤੇ ਬਾਕੀ ਮੇਰੇ ਵੀਰ ਜਿਹੜਾ ਕੋਈ ਤੋਰਾ ਫੇਰਾ ਕਰਕੇ ਹਰ ਕੋਈ ਬੰਦਾ ਵੇਖਦਾ ਹੀ ਆ, ਬਾਜ਼ਾਰ ਵੇਂਦਾ ਹੀ ਆ, ਤੇ ਬਾਜ਼ਾਰ ਵੇਖ ਕੇ ਵੀ ਤੁਸੀਂ ਜਿਹੜਾ ਸੰਪਰਕ ਕਰ ਲਿਓ।
ਹਾਂਜੀ,
ਮਾਲ ਸਾਰਾ ਜਿਹੜਾ ਵਾਜਬ ਰੇਟਾਂ ਦੇ ਵਿੱਚ ਆ। ਸੋ ਚਾਰੇ ਪਸ਼ੂ
ਬਾਕੀ ਆਪ ਆਪ ਦੀ ਵੀਰ ਕੋਈ ਤਸੱਲੀ ਕਰਕੇ ਖੜੇ ਆ ਕੇ ਵੇਖ ਕੇ ਇੱਥੇ।
ਸਹੀ ਹੈ ਜੀ, ਬਿਲਕੁਲ ਜੀ। ਤੇ ਇੱਕ ਭਾਜੀ ਸਰਬਜੀਤ ਸਿੰਘ ਜੀ ਆਪਣਾ ਨੰਬਰ ਕਰ ਦਈਏ ਸਾਂਝਾ ਜੀ।
ਨੰਬਰ ਸਤਾਨਵੇਂ ਸੱਤ ਤਰਾਨਵੇਂ ਜੀ ਤੇਈ ਦੋ ਬਿਆਸੀ,
ਠੀਕ ਹੈ ਜੀ,
ਤਿਹੱਤਰ ਚਾਰ ਛਿਹੱਤਰ ਸਤਾਈ ਛੇ ਛਪੰਜਾ।
ਠੀਕ ਹੈ ਜੀ। ਓਕੇ ਜੀ, ਹੋਰ ਕੋਈ ਗੱਲਬਾਤ?
ਬਸ ਗੱਲਬਾਤ।
ਠੀਕ ਹੈ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਭਾਜੀ ਸਰਬਜੀਤ ਸਿੰਘ ਹੋਣੀ। ਸੋ ਪਸ਼ੂ ਵਪਾਰ ਦਾ ਕਿੱਤਾ, ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਤੁਸੀਂ ਆਓ ਆਪਣੀ ਤਸੱਲੀ ਕਰੋ, ਅੱਗੇ ਨਵੇਂ ਪਸ਼ੂ ਵੀ ਆਉਂਦੇ ਰਹਿੰਦੇ ਆ ਕਿੱਲੇ ਦੇ ਉੱਪਰ।
ਆਪਦੀ ਤਸੱਲੀ ਕਰਕੇ ਖੜੇ ਕੋਈ।
ਠੀਕ ਹੈ ਜੀ। ਸੋ ਐਨੀਮਲ ਚੰਗੇ ਆ, ਰੇਟ ਪੜਤਾ ਜਾਇਜ਼ ਆ, ਤੇ ਬਾਕੀ ਮੇਰਾ ਵੀਰ ਤੁਸੀਂ ਕੰਟੈਕਟ ਕਰ ਲਿਓ, ਠੀਕ ਆ ਜੀ।
ਹਾਂਜੀ ਹਾਂਜੀ, ਆਪਦੇ ਵੇਖ।
ਜੋ ਵੀ ਛੋਟ ਛੱਪੇ ਆ, ਮਾਨਤਾ ਨਾਲ, ਪ੍ਰੇਮ ਪਿਆਰ ਨਾਲ ਜੋ ਵੀ ਆ ਉਹ ਕੀਤਾ ਜਾਂਦਾ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।